ਤਾਂ ਮਾਨਸਾ ਜ਼ਿਲ੍ਹੇ ਦੀ ਪੁਲਿਸ ਨਸ਼ਿਆਂ ਵਿਰੁੱਧ ਜੰਗ ਚਲਾ ਰਹੀ ਹੈ, ਜਿਸ ਦੇ ਤਹਿਤ ਐਸਡੀਐਮ ਕਾਲਾ ਰਾਮ ਕਾਂਸਲ ਨੇ ਭਿੱਖੀ ਕਸਬੇ ਵਿੱਚ ਸਰਕਾਰੀ ਜ਼ਮੀਨ ਉੱਤੇ ਨਜਾਇਜ਼ ਕਬਜ਼ੇ ਹਟਾ ਕੇ ਲੋਕਾਂ ਦੇ ਕਬਜ਼ੇ ਹਟਾਏ ਨੇ ਤੇ ਉੱਥੇ ਹੀ ਛੋਟੇ ਕਬਜ਼ੇ ਨੂੰ ਹਟਾਉਣ ਦੇ ਲਈ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ, ਐਸਪੀ ਪੀਐਚ ਅਤੇ ਡੀਐਸਪੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਨੇ। ਇਸ ਮਾਮਲੇ ਵਿੱਚ ਐਸਡੀਐਮ ਕਾਲਾ ਰਾਮ ਕਾਂਸਲ ਨੇ ਕਿਹਾ ਕਿ ਕੁਝ ਲੋਕਾਂ ਨੇ ਨਗਰ ਪੰਚਾਇਤ ਦੀ ਜ਼ਮੀਨ ਉੱਤੇ ਅਣਕਿਆਸੇ ਕਬਜ਼ੇ ਕੀਤੇ ਸੀ, ਜਿਨ੍ਹਾਂ ਨੂੰ ਕਿ ਪ੍ਰਸ਼ਾਸਨ ਦੇ ਵੱਲੋਂ ਹਟਾਇਆ ਗਿਆ।
ਇਹ ਨਾ ਐਕਚੁਅਲੀ ਵੱਖ-ਵੱਖ ਅਦਾਲਤਾਂ ਦੇ ਵੀ ਕਾਫੀ ਸਖਤੀ ਨਾਲ ਲਿਆ ਜਾ ਰਿਹਾ, ਕਿਉਂਕਿ ਜਿਹੜੇ ਨਗਰ ਪੰਚਾਇਤ ਜਾਂ ਨਗਰ ਕੌਂਸਲਾਂ ਜਾਂ ਕਾਰਪੋਰੇਸ਼ਨਾਂ ਦੀ ਸਰਕਾਰੀ ਜਗ੍ਹਾ ਹੈ, ਜੇ ਕਿਸੇ ਨੇ ਉੱਥੇ ਨਜਾਇਜ਼ ਕਬਜ਼ੇ ਕਰਕੇ ਘਰ ਵਗੈਰਾ ਜਾਂ ਕੋਈ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਦੂਰ ਕਰਵਾਉਣ ਵਾਸਤੇ ਜਿਹੜੀ ਰੂਟੀਨ 'ਚ ਕਾਰਵਾਈ ਚੱਲਦੀ ਰਹਿੰਦੀ ਹੈ, ਉਹਦੇ ਤਹਿਤ ਨਗਰ ਪੰਚਾਇਤ ਭੀਖੀ ਦੇ ਅਧਿਕਾਰੀਆਂ ਨੇ ਇੱਥੇ ਆਇਡੈਂਟੀਫਾਈ ਕੀਤਾ ਸੀ ਨਜਾਇਜ਼ ਕਬਜ਼ੇ, ਉਹਨਾਂ ਨੂੰ ਢਾਉਣ ਵਾਸਤੇ ਅੱਜ ਕਾਰਵਾਈ ਚੱਲ ਰਹੀ ਹੈ। ਇਹਦੇ ਵਿੱਚ ਪੁਲਿਸ ਮਦਦ ਵੀ ਮੰਗੀ ਗਈ ਸੀ ਉਹਨਾਂ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੀ ਮੰਗ ਕੀਤੀ ਗਈ ਸੀ। ਅੱਜ ਫਿਰ ਉਸਦੇ ਮੁਤਾਬਕ, ਕਿਉਂਕਿ ਜਦੋਂ ਆਪਾਂ ਨਜਾਇਜ਼ ਕਬਜ਼ਾ ਰਿਮੂਵ ਕਰਵਾਉਂਦੇ ਹਾਂ ਤਾਂ ਲੜਾਈ ਥੋੜ੍ਹਾ ਜਿਹਾ ਅਮਨ ਕਾਨੂੰਨ ਦੀ ਸਥਿਤੀ ਭੰਗ ਹੋਣ ਦਾ ਖਤਰਾ ਬਣਿਆ ਰਹਿੰਦਾ, ਉਹਦੇ ਕਰਕੇ ਐਡੀਕੁਏਟ ਪੁਲਿਸ ਫੋਰਸ ਇੱਥੇ ਲੱਗੀ ਹੋਈ ਹੈ। ਹੈਲਥ ਡਿਪਾਰਟਮੈਂਟ ਦੇ ਐਂਬੂਲੈਂਸ ਟੀਮ ਵੀ ਹੈਗੀ ਇੱਥੇ, ਫਾਇਰ ਬ੍ਰਿਗੇਡ ਵੀ ਅਸੀਂ ਮੰਗਵਾਈ ਹੈ ਤੇ ਇਸ ਤੋਂ ਇਲਾਵਾ ਡਿਊਟੀ ਮੈਜਿਸਟ੍ਰੇਟ ਵੀ ਤਾਇਨਾਤ ਨੇ ਤੇ ਉੱਚ ਅਧਿਕਾਰੀ ਦੇ ਹੁਕਮ ਮੁਤਾਬਕ ਮੈਂ ਵੀ ਇੱਥੇ ਪ੍ਰੈਜ਼ੈਂਟ ਹਾਂ।
ਸਰ, ਇਕੱਲਾ ਨਜਾਇਜ਼ ਕਬਜ਼ੇ ਦਾ ਮਸਲਾ ਹੈ ਜਾਂ ਨਸ਼ਿਆਂ ਵਾਲੀ ਜਿਹੜੀ ਮੁਹਿੰਮ ਚੱਲੀ ਹੈ ਉਸ ਦੇ ਤਹਿਤ ਵੀ ਇਹ ਹੋਈ ਹੈ ਕਾਰਵਾਈ?
ਇਹ ਵੈਸੇ ਕਿਉਂਕਿ ਨਗਰ ਪੰਚਾਇਤ ਦੀ ਜਿਹੜੀ ਸਰਕਾਰੀ ਜਗ੍ਹਾ ਹੈ, ਮਾਲਕੀ ਜਗ੍ਹਾ ਹੈ, ਉਹਦੇ ਉੱਤੇ ਨਜਾਇਜ਼ ਕਬਜ਼ਾ ਕਰਨ ਕਰਕੇ, ਖਾਸ ਤੌਰ ਤੇ ਜਿਹੜੀ ਛੱਪੜ ਦੀ ਜਗ੍ਹਾ ਹੈ, ਇਹ ਜਿਹੜੇ ਛੱਪੜ ਨੇ, ਮਤਲਬ ਇਹਦੇ ਉੱਪਰ ਜੇ ਕੋਈ ਨਜਾਇਜ਼ ਕਬਜ਼ਾ ਕਰਕੇ ਬਣਾਉਂਦਾ ਤਾਂ ਉਹਦੇ ਵਾਸਤੇ ਥੋੜ੍ਹੀਆਂ ਅਲੱਗ ਹਦਾਇਤਾਂ ਨੇ, ਉਹਦੇ ਤਹਿਤ ਹੀ ਵੈਸੇ ਕਾਰਵਾਈ ਆਰੰਭੀ ਗਈ ਸੀਗੀ। ਕੁਦਰਤੀ ਜਿਹੜੇ ਮਕਾਨ ਮਾਲਕ ਜਾਂ ਕਬਜ਼ਕਾਰ ਸੀਗੇ, ਇਹ ਨਸ਼ੇ ਨੂੰ ਵੇਚਣ ਦਾ ਕੰਮ ਵੀ ਕਰਦੇ ਸੀ। ਪਤਾ ਲੱਗਿਆ ਵੀ ਇਹ ਜਿਹੜੇ ਇਹਨਾਂ ਦੇ ਕਬਜ਼ਕਾਰ ਸੀ, ਜਿਹੜੇ ਮੁਖੀ ਸੀਗੇ, ਉਹ ਜੇਲ੍ਹ ਦੇ ਵਿੱਚ ਵੀ ਨੇ ਤੇ ਉਹਨਾਂ ਦੇ ਖਿਲਾਫ 6 6 6 7 7 ਪਰਚੇ ਵੀ ਨੇ NDPS act ਦੇ ਤਹਿਤ। ਇਸ ਕਰਕੇ
ਸਰ, ਕੀ ਨਾਮ ਸੀ
ਇਸ ਛੱਪੜ ਦਾ ਜਿਹੜਾ ਰਕਬਾ 66 ਕਨਾਲ ਹੈ ਜੀ।
ਜਿਨ੍ਹਾਂ ਦੇ ਘਰ
ਨਹੀਂ, ਦੇਖੋ, ਐਗਜ਼ੈਕਟ ਤਾਂ ਮੈਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਨਹੀਂ ਗੀ, ਕਿਉਂਕਿ ਅਸੀਂ ਤਾਂ ਡਿਊਟੀ ਮੈਜਿਸਟ੍ਰੇਟ ਹੀ ਇੱਥੇ ਸਾਡੀ ਟੀਮ ਕੰਮ ਕਰ ਰਹੀ ਹੈ ਤੇ ਬਾਕੀ ਨਗਰ ਪੰਚਾਇਤ ਭੀਖੀ ਕੋਲ ਸਾਰਾ ਰਿਕਾਰਡ ਹੈ ਇਹਦਾ।
ਜਿਸ ਤਰ੍ਹਾਂ ਦੋ ਘਰ ਢਾਏ ਗਏ ਨੇ, ਕੀ ਹੋਰ ਵੀ ਘਰ ਜਿਹੜੇ ਇੱਥੇ ਨਜਾਇਜ਼ ਕਬਜ਼ੇ ਨੇ ਉਹ ਵੀ ਢਾਏ?
ਨਾ, ਫਿਲਹਾਲ ਉਹਨਾਂ ਵੱਲੋਂ ਇਹ ਦੇਖੋ ਦੋ ਘਰਾਂ ਨੂੰ ਢਾਉਣ ਵਾਸਤੇ ਕਾਰਵਾਈ ਆਰੰਭੀ ਗਈ ਆ। ਇਸ ਤੋਂ ਬਾਅਦ ਇਹ ਤਾਂ ਨਗਰ ਪੰਚਾਇਤ ਭੀਖੀ ਨੇ ਆਪਣੀ ਡਿਊਟੀ ਕਰਨੀ ਹੈ, ਚਲੋ ਉਸ ਤੋਂ ਬਾਅਦ ਦੇਖਣਗੇ ਉਹ ਜਾਂ ਕੋਈ ਨਜਾਇਜ਼ ਕਬਜ਼ਾ।
ਜਿਹੜਾ ਉਹ ਘਰ ਢਾਇਆ ਉਹ ਤਾਂ ਨਸ਼ੇ, ਇਹ ਵੀ ਨਸ਼ੇ ਦਾ ਕੰਮ ਕਰਦੇ ਆ?
ਨਾ, ਮੈਨੂੰ ਐਗਜ਼ੈਕਟਲੀ ਇਹ ਪਤਾ ਨਹੀਂ, ਉਹਨਾਂ ਦੇ ਕਹਿਣ ਮੁਤਾਬਕ ਇਹ ਹੈ, ਪਰ ਨਜਾਇਜ਼ ਕਬਜ਼ਾ ਤਾਂ ਨਜਾਇਜ਼ ਕਬਜ਼ਾ ਹੀ ਹੈ, ਉਹ ਤਾਂ ABCD।
ਠੀਕ ਹੈ ਜੀ, thank you sir.
ਅਸੀਂ ਇੱਥੇ ਸਾਂਸੀ ਮੁਹੱਲਾ ਭਿੱਖੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਇੱਥੇ ਖੜੇ ਹੈਗੇ। ਸਾਨੂੰ ਈਓ ਨਗਰ ਪੰਚਾਇਤ ਭਿੱਖੀ ਵੱਲੋਂ ਪੁਲਿਸ ਇਮਦਾਦ ਦੇਣ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਭਾਰੀ ਮਾਤਰਾ में ਪੁਲਿਸ ਫੋਰਸ ਇੱਥੇ ਡਿਪਲੋਏ ਕੀਤਾ ਹੈਗਾ। ਜੋ ਨਗਰ ਪੰਚਾਇਤ ਕੀ ਲੈਂਡ ਕੇ ਉੱਪਰ ਜੋ ਇਲੀਗਲ ਉਸਾਰੀ ਕੀਤੀ ਗਈ ਸੀ, ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਇਹ ਪ੍ਰਕਿਰਿਆ ਜਾਰੀ ਹੈਗੀ। ਜਦੋਂ ਇਹ ਦੋਨੋਂ ਬੰਦੇ ਹੈਗੇ, ਜੋ ਗੁਰਪ੍ਰੀਤ ਸਿੰਘ ਔਰ ਜੱਗਾ ਸਿੰਘ, ਇਹਨਾਂ ਦਾ ਜੋ ਕ੍ਰਿਮੀਨਲ ਰਿਕਾਰਡ ਹੈਗਾ ਉਹ ਵੀ ਹੈਗੇ। ਗੁਰਪ੍ਰੀਤ ਸਿੰਘ ਕੇ ਖਿਲਾਫ ਐਨਡੀ ਕੇ 5 ਮੁਕੱਦਮੇ ਦਰਜ ਹੈਗੇ ਔਰ ਜੱਗਾ ਸਿੰਘ ਕੇ ਖਿਲਾਫ ਐਨਡੀਪੀਐਸ ਕੇ 4 ਮੁਕੱਦਮੇ ਦਰਜ ਹੈਗੇ। तो जो पंजाब सरकार की जो इलीगली एक्वायर्ड प्रॉपर्टीज हैगी इलीगल लैंड पे, उन पे जो मुहिम चल रही है, उसके तहत जो ईओ साहब ने ਸਾਨੂੰ ਜੋ ਲਿਖ ਕੇ ਦਿਆ, ਉਸ ਮੁਤਾਬਿਕ ਇਹ ਕਾਰਵਾਈ ਤੁਸੀਂ ਦੇਖ ਰਹੇ ਹੋ ਇਨ ਪ੍ਰੋਸੈਸ ਚੱਲ ਰਹੀ ਹੈਗੀ।
ਸਰ, ਇੱਥੇ ਪੁਲਿਸ ਡਿਪਾਰਟਮੈਂਟ ਵੱਲੋਂ ਦੋ ਨਸ਼ਾ ਤਸਕਰਾਂ ਦੇ ਘਰ ਫਰੀਜ਼ ਕੀਤੇ ਗਏ ਸੀ ਸਰ, ਉਹਨਾਂ ਤੇ ਕੋਈ ਕਾਰਵਾਈ ਹੋਊਗੀ?
ਬਿਲਕੁਲ ਜੀ, ਹਰ ਐਂਗਲ ਸੇ ਜੋ ਪੁਲਿਸ ਵੱਲੋਂ ਜੋ ਡਰੱਗਸ ਕੇ ਜੋ ਪੈਡਲਰਸ ਹੈਗੇ ਜਾਂ ਜੋ ਵੱਡੇ ਮਾਫੀਆ ਹੈਗੇ, उनके खिलाफ जो ਲੀਗਲ ਪ੍ਰੋਸੈਸ ਅਡਾਪਟ ਕਰਕੇ ਸਾਰੀ ਕਾਰਵਾਈ ਅਸੀਂ ਗਾਹੇ ਬਗਾਹੇ ਕਰ ਵੀ ਰਹੇ ਹਾਂ ਔਰ आगे ਵੀ ਕੰਟੀਨਿਊ ਜਾਰੀ ਰਹਿਣੀ ਹੈਗੀ।